ਹੈਲੋ, ਹਾਂਜੀ, ਆਪਾਂ ਤੁਹਾਨੂੰ ਦੱਸਿਆ ਕਿ ਫਿਰੋਜ਼ਪੁਰ ਸ਼ਹਿਰ ਦੇ ਅੰਦਰ ਆਏ ਹੋਏ ਆ ਤੇ ਆਪਾਂ ਤੁਹਾਨੂੰ ਇੱਕ ਨਾਮੀ ਸ਼ੋਰੂਮ ਦਿਖਾਉਂਦੇ ਆ, ਜਿਹਦੇ ਵਿੱਚ ਲਗਭਗ ਆਪਣੇ ਜਿਹੜੇ ਇੰਟਰਨੈਸ਼ਨਲ ਬ੍ਰਾਂਡ ਨੇ ਉਹ ਦਿਖਾਵਾਂਗੇ ਤੁਹਾਨੂੰ। ਤੇ ਚੱਲਦੇ ਆਪਾਂ, ਇਹਦਾ ਨਾਮ ਹੈਗਾ ਜੀ ਆਨੰਦ ਐਕਸਕਲੂਸਿਵ ਲਕਸ। ਚੱਲਦੇ ਆਪਾਂ ਅੰਦਰ, ਬੰਦ ਕਰ ਲਾ। ਉਧਰ ਹੀ ਦੁਕਾਨ ਤੋਂ ਤੁਹਾਨੂੰ ਆਏ। ਆਪਾਂ ਆ ਗਏ ਜੀ ਆਨੰਦ ਐਕਸਕਲੂਸਿਵ ਦੇ ਸ਼ੋਰੂਮ ਦੇ ਅੰਦਰ। ਦਿਖਾਓ ਜਰਾ ਜੀ। ਇਹ ਦੱਸ ਰਹੇ ਨੇ ਵੀ ਇੱਥੇ ਆਪਣੇ ਅਲੱਗ-ਅਲੱਗ ਇੰਟਰਨੈਸ਼ਨਲ ਬ੍ਰਾਂਡ ਆ, ਉਹ ਆ ਚੁੱਕੇ ਨੇ। ਤੇ ਇਹਦਾ ਜੋ ਓਪਨਿੰਗ ਹੈਗੀ ਹੈ ਇਹਦੀ ਸ਼ੋਰੂਮ ਦੀ ਪਰਸੋਂ 11 ਤਰੀਕ ਹੈ ਜੀ, 11 ਅਕਤੂਬਰ 2025 ਨੂੰ ਓਪਨਿੰਗ ਹੈ ਜੀ ਇਹਦੀ। ਤੇ ਚੱਲ ਦਿਖਾਉਂਦੇ ਆ ਜੀ ਆਪਾਂ ਤੁਹਾਨੂੰ, ਆਜੋ ਅੱਗੇ। ਇਹ ਪੂਮਾ, ਇੱਥੇ ਜੋ ਵੀ ਪੂਮਾ ਦਾ ਹੈਗਾ, ਲਗਭਗ ਜੋ ਬ੍ਰਾਂਡ ਪੂਮਾ ਹੈਗਾ ਉਹਦਾ ਕੈਪ ਵਗੈਰਾ ਨੇ ਤੇ ਸ਼ੂਜ਼ ਵਗੈਰਾ ਆ ਗਏ। ਕੋਈ ਐਕਸਪਲੋਰ ਕਰੂਗਾ ਜੀ ਤੁਹਾਡੇ ਚੋਂ? ਕੋਈ ਬੰਦਾ ਹੈਗਾ ਤੁਹਾਨੂੰ ਐਕਸਪਲੋਰ ਕਰਨ ਵਾਲਾ ਤੁਹਾਡਾ? ਇੱਧਰ ਪਹਿਲਾਂ ਮੈਨੂੰ ਦਿਖਾ ਦੇ। ਹਾਂਜੀ, ਹੈਲੋ ਸਰ।
ਹੈਲੋ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਕਪਿਲ ਅਰੋੜਾ।
ਕਪਿਲ ਅਰੋੜਾ। ਇਹ ਤੁਸੀਂ ਇੱਥੇ ਆਪਣੇ ਸ਼ੋਰੂਮ ਦੇ ਓਨਰ ਹੋ ਨਾ?
ਹਾਂਜੀ।
ਇਹ ਹੈਗੇ ਜੀ ਓਨਰ ਤੇ ਇਹ ਕਰਨਗੇ ਆਪਣੇ ਅੱਜ ਇਹਨਾਂ ਦਾ ਆਪਾਂ ਇਹਨਾਂ ਕੋਲੇ ਆਏ ਹਾਂ ਅੱਜ ਤੇ ਇਹਨਾਂ ਦਾ ਜੋ ਸ਼ੋਰੂਮ ਹੈਗਾ ਉਹਦੀ ਓਪਨਿੰਗ 11 ਅਕਤੂਬਰ ਨੂੰ ਆ ਤੇ
11 ਅਕਤੂਬਰ ਨੂੰ 11 ਵਜੇ ਅਸੀਂ ਇਹਨੂੰ ਓਪਨ ਕਰ ਰਹੇ ਹਾਂ। ਅਸੀਂ ਇਹਦੇ ਚ ਮਲਟੀ ਬ੍ਰਾਂਡਸ ਹੈ ਸਾਡੇ ਕੋਲ, ਇੰਟਰਨੈਸ਼ਨਲ ਬ੍ਰਾਂਡਸ ਹੈ, ਨੈਸ਼ਨਲ ਬ੍ਰਾਂਡਸ ਹੈਗੇ ਆ ਸਾਰੀ ਤਰ੍ਹਾਂ ਦੇ, ਬੱਚਿਆਂ ਦਾ, ਲੇਡੀਜ਼ ਦਾ, ਜੈਂਟਸ ਹੈ, ਸ਼ੂਜ਼ ਹੈ, ਅਸੈਸਰੀਜ਼ ਹੈਗੀਆਂ।
ਠੀਕ ਹੈ ਜੀ। ਸਰ।
ਜਿਵੇਂ ਸਟਾਰਟਿੰਗ ਤੇ ਆਪਾਂ ਇਹ ਸਾਰਾ ਪਿਊਮਾ ਦਾ ਸੈਕਸ਼ਨ ਲੱਗਾ ਜੀ, ਜਿਹਦੇ ਤੁਹਾਨੂੰ ਅਸੈਸਰੀ ਮਿਲ ਜੇਗੀ, ਕੈਪ, ਸੌਕਸ, ਸ਼ੂਜ਼ ਤੇ ਬੈਗਸ ਮਿਲ ਜਾਣਗੇ। ਉਸ ਤੋਂ ਇਲਾਵਾ ਸਾਰਾ ਇਹਦਾ ਗਾਰਮੈਂਟਸ ਮਿਲ ਜਾਏਗਾ ਤੁਹਾਨੂੰ, ਵਿੰਟਰ ਵੀਅਰ ਮਿਲ ਜਾਏਗਾ, lower, T-shirt, sweat shirt, jackets, ਸਾਰੀ ਕਲੈਕਸ਼ਨ ਮਿਲ ਜਾਏਗੀ ਜੀ। ਉਸ ਤੋਂ ਇਲਾਵਾ ਆਪਣੇ ਕੋਲ ਬ੍ਰਾਂਡ ਨੈਕਸਟ ਹੈਗਾ ਜੀ ਲੀਵਾਈਸ। ਲੀਵਾਈਸ 'ਚ ਤੁਹਾਨੂੰ ਸਾਰੀ ਰੇਂਜ ਮਿਲ ਜਾਏਗੀ, ਸ਼ਰਟਸ ਹੈ, ਡੈਨਿਮਸ ਹੈ ਔਰ ਜੈਕਟਸ ਹੈ, ਟੀ-ਸ਼ਰਟਸ ਹੈ, ਪੂਰੀ ਕਲੈਕਸ਼ਨ ਤੁਹਾਨੂੰ ਮਿਲ ਜਾਏਗੀ ਜੀ। ਤੇ ਉਸ ਤੋਂ ਇਲਾਵਾ ਆਪਣੇ ਕੋਲ ਬ੍ਰਾਂਡਸ ਹੋਰ ਹੈਗੇ ਆ ਜੀ।
ਲੈ ਮੈਨੂੰ ਫੜਾ।
ਇੱਧਰ ਅਸੀਂ ਯੂਐਸ ਪੋਲੋ ਇੰਟਰੋਡਿਊਸ ਕੀਤਾ ਹੈਗਾ ਜੀ। ਯੂਐਸ ਪੋਲੋ 'ਚ ਤੁਹਾਨੂੰ ਸਾਰੀ ਕਲੈਕਸ਼ਨ ਇਹਦੇ 'ਚ ਮਿਲ ਜਾਏਗੀ, ਪੂਰੀ ਕਲੈਕਸ਼ਨ ਹੈ ਇਹਦੇ 'ਚ, ਸ਼ਰਟਸ ਹੈ, ਡੈਨਿਮਸ ਹੈ, ਹਰੇਕ ਤਰ੍ਹਾਂ ਦੀ ਕੁਆਲਿਟੀ ਹੈ ਇਹਦੇ 'ਚ, ਕੈਪਸ ਮਿਲ ਜਾਣਗੀਆਂ, ਪੂਰੀ ਰੇਂਜ ਮਿਲ ਜਾਏਗੀ ਤੁਹਾਨੂੰ।
ਉਸ ਤੋਂ ਇਲਾਵਾ ਅਸੀਂ ਇੱਕ ਇੰਟਰਨੈਸ਼ਨਲ ਬ੍ਰਾਂਡ ਇੱਥੇ ਨਿਊ ਇੰਟਰੋਡਿਊਸ ਕੀਤਾ ਹੈਗਾ, ਅਮਰੀਕਨ ਈਗਲ। ਅਮਰੀਕਨ ਈਗਲ 'ਚ ਤੁਹਾਨੂੰ ਹਰ ਤਰ੍ਹਾਂ ਦੀ ਕਲੈਕਸ਼ਨ ਮਿਲ ਜਾਣਗੀ। ਡੈਨਿਮ ਦੀ ਕਲੈਕਸ਼ਨ ਮਿਲ ਜਾਏਗੀ, ਸਵੈਟਰਸ ਮਿਲ ਜਾਣਗੇ, ਸ਼ਰਟਸ ਮਿਲ ਜਾਣਗੀਆਂ, ਸਾਰੀ ਰੇਂਜ ਮਿਲ ਜਾਏਗੀ ਹਰ ਤਰ੍ਹਾਂ ਦੀ। ਜੋ ਲੇਟੈਸਟ ਕਲੈਕਸ਼ਨ ਹੈ, ਉਹੀ ਤੁਹਾਨੂੰ ਇੱਥੇ ਸਾਰੀ ਰੇਂਜ ਮਿਲੇਗੀ ਜੀ। ਉਸ ਤੋਂ ਇਲਾਵਾ ਆਪਾਂ ਇੱਧਰ ਕਲਰ ਪਲੱਸ ਐਡ ਕੀਤਾ ਹੈਗਾ ਜੀ। ਕਲਰ ਪਲੱਸ 'ਚ ਤੁਹਾਨੂੰ ਸਾਰੀ ਕਲੈਕਸ਼ਨ ਮਿਲ ਜਾਏਗੀ। ਸ਼ਰਟਸ ਹੈ, ਟਰਾਊਜ਼ਰਸ ਹੈ, ਪੂਰੀ ਰੇਂਜ ਤੁਹਾਨੂੰ ਮਿਲ ਜਾਏਗੀ, ਹਰ ਤਰ੍ਹਾਂ ਦੀ ਲੇਟੈਸਟ ਕਲੈਕਸ਼ਨ ਮਿਲੇਗੀ। ਇਹਨੂੰ ਜਲਦੀ ਆਪਾਂ 11 ਤਰੀਕ ਨੂੰ ਓਪਨ ਕਰਨ ਜਾ ਰਹੇ ਹਾਂ। ਇੱਧਰ ਤੁਹਾਨੂੰ ਬੀਇੰਗ ਹਿਊਮਨ ਮਿਲ ਜਾਏਗਾ ਜੀ, ਜਿਹੜਾ ਕਿ ਆਪਣੇ ਫੇਮਸ ਐਕਟਰ ਸਲਮਾਨ ਖਾਨ ਜੀ ਦਾ ਬ੍ਰਾਂਡ ਹੈ ਔਰ ਪੂਰੀ ਕਲੈਕਸ਼ਨ ਹੈ ਇਹਦੇ 'ਚ ਸਾਡੇ ਕੋਲ ਸ਼ਰਟਸ ਦੀ, ਕਾਰਗੋਜ਼ ਦੀ, ਡੈਨਿਮਸ ਦੀ ਪੂਰੀ ਰੇਂਜ ਮਿਲ ਜਾਏਗੀ ਜੀ। ਉਸ ਤੋਂ ਇਲਾਵਾ ਅਸੀਂ ਇੱਥੇ ਇੱਕ ਪਰਫਿਊਮ ਸੈਕਸ਼ਨ ਲੈ ਕੇ ਆ ਰਹੇ ਹਾਂ ਜੀ ਅਜਮਲ ਦਾ। ਇਹਦੇ 'ਚ ਪੂਰੀ ਰੇਂਜ ਸਾਡੇ ਕੋਲ ਆ ਰਹੀ ਹੈ ਜੀ ਅਜਮਲ ਪਰਫਿਊਮਸ ਦੀ, ਜਿਹੜਾ ਕਿ ਅੱਜ ਦੀ ਡੇਟ 'ਚ ਬਹੁਤ ਫੇਮਸ ਬ੍ਰਾਂਡ ਹੈ, ਇੰਟਰਨੈਸ਼ਨਲੀ ਫੇਮਸ ਬ੍ਰਾਂਡ ਹੈ ਪਰਫਿਊਮਸ ਦਾ। ਤੇ ਬਾਕੀ ਸਾਡੇ ਕੋਲ ਫਸਟ ਫਲੋਰ ਤੇ ਹੈਗਾ ਜੀ ਬੱਚਿਆਂ ਦਾ ਹੈਗਾ, ਲੇਡੀਜ਼ ਹੈਗਾ, ਫਾਰਮਲ ਸੈਕਸ਼ਨ ਹੈਗਾ ਜੀ। ਆਜੋ, ਤੁਹਾਨੂੰ ਫਸਟ ਫਲੋਰ ਤੇ ਲੈ ਕੇ ਚੱਲਦੇ ਹਾਂ ਜੀ। ਪਾਰਕ ਐਵੇਨਿਊ ਦਾ, ਵੈਨ ਹੁਸੈਨ ਦਾ, ਇਹਦੇ ਤੁਹਾਨੂੰ ਪੂਰੀ ਫਾਰਮਲ ਕਲੈਕਸ਼ਨ ਮਿਲ ਜਾਏਗੀ। ਫਾਰਮਲ ਟਰਾਊਜ਼ਰ, ਸ਼ਰਟਸ ਔਰ ਬਲੇਜ਼ਰਸ ਵਗੈਰਾ ਸਾਰੀ ਰੇਂਜ ਮਿਲੇਗੀ ਤੁਹਾਨੂੰ।
ਆ ਕਰੋ ਸਰ ਇੱਥੋਂ ਐਕਸਪਲੋਰ ਜਰਾ।
ਇਹ ਸਰ ਬਲੇਜ਼ਰ ਦੀ ਕਲੈਕਸ਼ਨ ਹੈ ਸਾਰੀ। ਬਲੇਜ਼ਰਸ ਤੁਹਾਨੂੰ ਮਿਲ ਜਾਣਗੇ। ਯੂਨਾਈਟਿਡ ਹੈ, ਇੰਟਰਨੈਸ਼ਨਲ ਬ੍ਰਾਂਡ ਹੈ। ਇਹਦੇ ਤੁਹਾਨੂੰ ਬਲੇਜ਼ਰ ਮਿਲ ਜਾਣਗੇ, ਟਰਾਊਜ਼ਰ ਮਿਲ ਜਾਣਗੇ, ਸ਼ਰਟਸ ਮਿਲ ਜਾਣਗੀਆਂ। ਉਸ ਤੋਂ ਇਲਾਵਾ ਸਾਡੇ ਕੋਲ
ਇਹਦੀ ਕੀ ਰੇਂਜਿੰਗ ਸ਼ੁਰੂ, ਕਿੱਥੋਂ ਰੇਂਜ ਸ਼ੁਰੂ ਹੈ ਜੀ?
ਰੇਂਜ ਸਾਡੀ ਸਟਾਰਟ ਹੋ ਜਾਂਦੀ ਹੈ ਜੀ, ਜਿਵੇਂ ਸ਼ਰਟਸ ਦੀ 1500-1600 ਤੋਂ ਰੇਂਜ ਲੈ ਕੇ ਤੇ ਤੁਹਾਨੂੰ 4-5 ਹਜ਼ਾਰ ਤੱਕ ਹਰ ਤਰ੍ਹਾਂ ਦੀ ਸ਼ਰਟ, ਟਰਾਊਜ਼ਰ ਵਗੈਰਾ ਮਿਲ ਜਾਏਗੀ। ਬਲੇਜ਼ਰਸ ਹੈ, ਉਹ ਵੀ 5000 ਤੋਂ ਸਟਾਰਟ ਹੋ ਜਾਂਦੇ ਆ। ਸਾਰੀ ਤਰ੍ਹਾਂ ਦੀ ਕਲੈਕਸ਼ਨ ਮਿਲ ਜਾਏਗੀ ਤੁਹਾਨੂੰ।
ਤੇ ਦੀਵਾਲੀ ਆਫਰ ਕੋਈ ਲੱਗੀ ਹੋਈ ਹੈ ਤੁਹਾਡੀ, ਲਾ ਰਹੇ ਹੋ ਤੁਸੀਂ?
ਹਾਂਜੀ, ਬ੍ਰਾਂਡ ਵਾਈਜ਼ ਆਫਰਸ ਲੱਗ ਜਾਣਗੀਆਂ। 11 ਨੂੰ ਸਾਡੀ ਓਪਨਿੰਗ ਹੈ। ਹਰੇਕ ਬ੍ਰਾਂਡ ਤੇ ਕੋਈ ਨਾ ਕੋਈ ਆਫਰ ਤੁਹਾਨੂੰ ਜ਼ਰੂਰ ਮਿਲੇਗੀ। ਜਿੰਨੀ ਸ਼ਾਪਿੰਗ ਤੇ ਆਫਰ ਹੈ, ਮਤਲਬ ਹਰ ਤਰ੍ਹਾਂ ਦੀ ਆਪਣੀ ਆਪਣੀ ਬ੍ਰਾਂਡ ਵਾਈਜ਼ ਆਫਰ ਹੈ। ਜੋ ਪੂਰੇ ਆਲ ਓਵਰ ਇੰਡੀਆ 'ਚ ਤੁਹਾਨੂੰ ਆਫਰ ਮਿਲੇਗੀ, ਉਹੀ ਸਾਡੇ ਕੋਲ ਸੇਮ ਮਿਲੇਗੀ ਜੀ।
Okay sir.
ਉਸ ਤੋਂ ਇਲਾਵਾ ਇਹ ਸਾਡੇ ਕੋਲ ਬੱਚਿਆਂ ਦਾ ਸੈਕਸ਼ਨ ਹੈਗਾ ਜੀ। ਇੱਧਰ ਸਾਡੇ ਕੋਲ ਲਿਟਲ ਕੰਗਾਰੂਜ਼ ਹੈ, ਐਲਕੇ ਬੰਬੇ ਦਾ ਬ੍ਰਾਂਡ ਹੈ। ਹਰ ਤਰ੍ਹਾਂ ਦੀ ਕੁਆਲਿਟੀ ਇਹਦੇ ਸਾਡੇ ਕੋਲ ਮਿਲੇਗੀ ਤੁਹਾਨੂੰ। ਹਰ ਤਰ੍ਹਾਂ ਦੇ ਸਾਈਜ਼ ਮਿਲਣਗੇ, 0 ਤੋਂ ਲੈ ਕੇ 14 ਈਅਰ ਤੱਕ ਤੁਹਾਨੂੰ ਸਾਈਜ਼ ਮਿਲਣਗੇ। ਇੱਧਰ ਸਾਡੇ ਕੋਲ ਜਿਨੀ ਜੋਨੀ ਹੈ ਜੀ। ਇੱਧਰ ਸਾਡੇ ਕੋਲ ਐਲਨ ਸੋਲੀ ਜੂਨੀਅਰ ਹੈਗਾ ਜੀ।
ਇਹ ਕਿਹੜੀ ਹੈ ਜੀ ਆਹ?
ਇਹ ਜਿਨੀ ਜੋਨੀ ਦਾ ਜੀ।
ਜਿੰਨੀ ਜੌਨ।
ਹਾਂਜੀ। ਇੱਧਰ ਸਾਡੇ ਕੋਲ ਐਲਨ ਸੋਲੀ ਦਾ ਹੈਗਾ ਜੀ ਜੂਨੀਅਰ। ਇਹਦੇ 'ਚ ਤੁਹਾਨੂੰ ਸਾਰੀ ਕਲੈਕਸ਼ਨ ਮਿਲ ਜਾਣਗੇ, ਸਾਰੇ ਆਲ ਸਾਈਜ਼ਸ ਮਿਲ ਜਾਣਗੇ ਬੱਚਿਆਂ ਦੇ।
ਕਿੱਥੇ ਦਾ ਬ੍ਰਾਂਡ ਹੈ ਜੀ ਇਹ?
ਇਹ ਐਲਨ ਸੋਲੀ ਇੰਟਰਨੈਸ਼ਨਲ ਬ੍ਰਾਂਡ ਹੈ ਜੀ, ਅਦਿੱਤਿਆ ਬਿਰਲਾ ਗਰੁੱਪ ਦਾ। ਇੱਧਰ ਹੈਗਾ ਜੀ ਯੂਐਸ ਪੋਲੋ ਕਿਡਸ। ਇਹਦੇ ਤੁਹਾਨੂੰ ਸਾਰੀ ਕਲੈਕਸ਼ਨ ਮਿਲ ਜਾਏਗੀ। ਸਵੈਟ ਸ਼ਰਟਸ ਹੈ, ਸਵੈਟਰਸ ਹੈ, ਸ਼ਰਟਸ ਹੈ, ਡੈਨਿਮਸ ਹੈ। ਅੱਜ ਦੀ ਡੇਟ 'ਚ ਫੇਮਸ ਬ੍ਰਾਂਡ ਹੈ ਬੱਚਿਆਂ ਦਾ ਵੀ, ਮੈਨਸ ਦਾ ਵੀ, ਯੂਐਸ ਪੋਲੋ ਦਾ ਜੀ।
ਉਸ ਤੋਂ ਇਲਾਵਾ ਇੱਧਰ ਸਾਡੇ ਕੋਲ ਲੇਡੀਜ਼ ਸੈਕਸ਼ਨ ਹੈ ਜੀ। ਲੇਡੀਜ਼ ਸੈਕਸ਼ਨ 'ਚ ਅਸੀਂ ਕੁਰਤੀ ਸੈਕਸ਼ਨ ਹੈਗਾ ਸਾਡਾ ਇਹ ਜੀ। ਇਹਦੇ ਤੁਹਾਨੂੰ ਸੱਭਿਅਤਾ ਦੀ ਕੁੜਤੀ ਦੀ ਪੂਰੀ ਰੇਂਜ ਮਿਲ ਜਾਏਗੀ ਜੀ। ਉਸ ਤੋਂ ਇਲਾਵਾ ਸਾਡੇ ਕੋਲ ਇਹਦੇ 'ਚ ਬ੍ਰਾਂਡਸ ਹੈਗੇ ਆ, ਲਿਬਾਸ ਹੈਗਾ, ਰੇਜ਼ਿਨ ਹੈਗਾ। ਸਾਰੀ ਕੁੜਤੀ ਸੈਕਸ਼ਨ ਤੁਹਾਨੂੰ ਵਧੀਆ ਕੁੜਤੀਜ਼ ਮਿਲ ਜਾਣਗੀਆਂ ਜੀ। ਉਸ ਤੋਂ ਇਲਾਵਾ ਸਾਡਾ ਹਾਲੇ ਡਿਸਪਲੇ ਹੋ ਰਿਹਾ ਜੀ। ਇੱਥੇ ਲੀਵਾਈਜ਼ ਦਾ ਸੈਕਸ਼ਨ ਲੱਗੇਗਾ ਜੀ। ਇੱਧਰ ਨਾਲ ਸਾਡਾ ਜ਼ਿੰਕ ਲੰਡਨ ਦਾ ਹੈਗਾ ਜੀ।
ਸਾਰਾ ਵੂਮਨਸ?
ਹਾਂ, ਇਹ ਸਾਰਾ ਵੂਮਨ ਸੈਕਸ਼ਨ ਹੈ ਜੀ। ਇੱਧਰ ਲੀਵਾਈਸ ਹੈ, ਜ਼ਿੰਕ ਲੰਡਨ ਹੈ। ਇੱਧਰ ਨਾਈਟ ਵੀਅਰ ਦਾ ਬ੍ਰਾਂਡ ਹੈ ਜੀ, ਸਵੀਟ ਡ੍ਰੀਮਸ। ਇੱਧਰ ਸਵੀਟ ਡ੍ਰੀਮ ਹੈਗਾ ਜੀ, ਨਾਈਟ ਵੀਅਰ ਦਾ ਬ੍ਰਾਂਡ। ਹਾਂਜੀ, ਇਹਦੇ ਸਾਰੀ ਨਾਈਟ ਵੀਅਰ ਕਲੈਕਸ਼ਨ ਆਂਦੀ ਹੈ। ਸਭ ਤੋਂ ਫੇਮਸ ਬ੍ਰਾਂਡ ਹੈ ਜੀ ਲੇਡੀਜ਼ ਦਾ ਔਰ ਪੂਰੀ ਕਲੈਕਸ਼ਨ ਆਂਦੀ ਹੈ ਜੀ ਇਹਦੇ 'ਚ। ਹਰ ਤਰ੍ਹਾਂ ਦੀ ਰੇਂਜ ਮਿਲ ਜਾਏਗੀ ਤੁਹਾਨੂੰ।
ਤੁਸੀਂ ਸਾਰਾ ਆਪਣੇ ਐਕਸਪਲੋਰ ਕਰੋ ਕੋਈ ਵੈਰਾਈਟੀ।
ਇਹ ਸਾਡੇ ਜ਼ਿੰਕ ਲੰਡਨ ਦੀਆਂ ਡਰੈਸਿਸ ਹੈ ਜੀ, ਤੁਹਾਨੂੰ ਡਰੈਸਿਸ ਮਿਲ ਜਾਣਗੀਆਂ। ਇਹ ਵੀ ਇੰਟਰਨੈਸ਼ਨਲ ਬ੍ਰਾਂਡ ਹੈ ਜੀ, ਜ਼ਿੰਕ ਲੰਡਨ। ਬਾਕੀ ਤੁਹਾਨੂੰ ਲਿਵਾਈਸ ਦੇ ਡੈਨਿਮ ਮਿਲ ਜਾਣਗੇ। ਇੱਕ ਟੀ-ਸ਼ਰਟਸ ਮਿਲ ਜਾਣਗੀਆਂ, ਲੀਵਾਈਸ ਦੀਆਂ ਟੀ-ਸ਼ਰਟਸ ਮਿਲ ਜਾਣਗੀਆਂ ਤੁਹਾਨੂੰ, ਡੈਨਿਮਸ ਮਿਲ ਜਾਣਗੇ। ਲੇਟੈਸਟ ਫਿਟਸ ਜੋ ਚੱਲ ਰਹੇ ਆ, ਤੁਹਾਨੂੰ ਸਾਰੀ ਫਿਟਿੰਗ ਮਿਲ ਜਾਏਗੀ ਹਰ ਤਰ੍ਹਾਂ ਦੀ ਔਰ ਪੂਰੀ ਕਲੈਕਸ਼ਨ ਮਿਲ ਜਾਏਗੀ। ਬਾਕੀ ਰੇਂਜ ਸਾਡੇ ਕੋਲ ਬਹੁਤ ਤਰ੍ਹਾਂ ਦੀ ਹੈਗੀ ਹੈ। ਜੈਕਟ ਹੈ, ਸਵੈਟਰਸ ਹੈ, ਲੇਡੀਜ਼ ਦੀ ਪੂਰੀ ਕਲੈਕਸ਼ਨ ਮਿਲ ਜਾਏਗੀ। ਲੇਡੀਜ਼ ਸਵੈਟਸ਼ਰਟਸ ਮਿਲ ਜਾਣਗੀਆਂ ਲੀਵਾਈਸ ਦੀਆਂ, ਸਾਰੀ ਤਰ੍ਹਾਂ ਦੀ ਰੇਂਜ ਮਿਲ ਜਾਏਗੀ। ਇਸ ਤੋਂ ਇਲਾਵਾ ਸਾਡੇ ਕੋਲ ਸਪੋਰਟਸ ਵੀਅਰ ਚ ਪਿਊਮਾ ਮਿਲ ਜਾਏਗਾ ਜੀ। ਸਪੋਰਟਸ ਵੀਅਰ ਚ ਪਿਊਮਾ ਦੀ ਰੇਂਜ ਮਿਲ ਜਾਏਗੀ ਤੁਹਾਨੂੰ ਲੇਡੀਜ਼ ਦੀ। ਨੀਚੇ ਤੁਹਾਨੂੰ ਮੈਨਸ ਦੀ ਦਿਖਾਈ ਸੀ, ਉੱਪਰ ਸਾਡੇ ਕੋਲ ਵੂਮਨਸ ਦਾ ਲੇਡੀਜ਼ ਵੀਅਰ ਟਰੈਕ ਸੂਟਸ ਮਿਲ ਜਾਣਗੇ ਪਿਊਮਾ ਦੇ, ਲੋਅਰਸ ਮਿਲ ਜਾਣਗੇ, ਹਰ ਤਰ੍ਹਾਂ ਦੀ ਕਲੈਕਸ਼ਨ ਤੁਹਾਨੂੰ ਮਿਲ ਜਾਏਗੀ।
ਕਿੱਥੇ ਆਉਣਾ ਪਊ ਜੀ ਆਪਾਂ ਨੂੰ?
ਆਪਾਂ ਨੂੰ ਆਉਣਾ ਪਏਗਾ ਜੀ ਊਧਮ ਸਿੰਘ ਚੌਂਕ, ਐਕਸਿਸ ਬੈਂਕ ਦੇ ਨੇੜੇ, ਬਿਲਕੁਲ ਐਕਸਿਸ ਬੈਂਕ ਦੇ ਨਾਲ ਹੈ, ਫਿਰੋਜ਼ਪੁਰ ਸਿਟੀ।
ਹੋਰ ਵੀ ਕੋਈ ਹੈਗਾ ਜੀ ਤੁਹਾਡਾ ਕੋਈ ਇਸ ਤੋਂ ਇਲਾਵਾ?
ਇਸ ਤੋਂ ਇਲਾਵਾ ਸਾਡਾ ਐਗਜ਼ਿਸਟਿੰਗ ਸਟੋਰ ਚੱਲ ਰਿਹਾ ਜੀ ਮਾਲੋਵਾਲ ਰੋਡ ਤੇ, ਐਚਐਮ ਸਕੂਲ ਦੇ ਸਾਹਮਣੇ। ਉਹ ਆਲਰੇਡੀ ਅਸੀਂ ਰਨ ਕਰ ਰਹੇ ਹਾਂ ਕਾਫੀ ਸਮੇਂ ਤੋਂ। ਇਹ ਅਸੀਂ ਨਵਾਂ ਨਵਾਂ ਇੱਥੇ ਲੈ ਕੇ ਆਂਦਾ। ਇਹਦੇ 'ਚ ਕੋਸ਼ਿਸ਼ ਕੀਤੀ ਹੈ ਵੀ ਸਾਰੀ ਤਰ੍ਹਾਂ ਦੀ ਰੇਂਜ ਮਿਲ ਜਾਏ ਕਸਟਮਰ ਨੂੰ, ਕਿਤੇ ਇੱਧਰ ਉੱਧਰ ਜਾਣਾ ਨਾ ਪਵੇ, ਇੱਕੋ ਜਗ੍ਹਾ ਤੋਂ ਹੀ ਸਾਰਾ ਕੁਝ ਮਿਲ ਜਾਏ, ਬੱਚਿਆਂ ਦਾ ਵੀ, ਲੇਡੀਜ਼ ਵੀ, ਜੈਂਟਸ ਵੀ। ਪੂਰਾ ਫੈਮਿਲੀ ਸਟੋਰ ਹੈ ਇਹ ਔਰ ਕਲੈਕਸ਼ਨ ਵੀ ਸਾਡੀ ਹਰ ਤਰ੍ਹਾਂ ਦੀ ਹੈ। ਪ੍ਰਾਈਸ ਰੇਂਜ ਵੀ ਤੁਹਾਨੂੰ ਹਰ ਤਰ੍ਹਾਂ ਦੀ ਮਿਲ ਜਾਏਗੀ, ਨਾਰਮਲ ਵੀ, ਪ੍ਰੀਮੀਅਮ ਵੀ, ਜਿੱਦਾਂ ਦੀ ਕਿਸੇ ਦੀ ਚੋਇਸ ਹੈ, ਹਰ ਹਰ ਚੀਜ਼ ਮਿਲੇਗੀ ਆਪਣੇ ਕੋਲ।
ਦੇਖ ਸਕਦੇ ਹੋ ਜੀ ਆਪਣੇ ਫਿਰੋਜ਼ਪੁਰ ਸ਼ਹਿਰ ਕਾਫੀ ਵਧੀਆ ਬਿਊਟੀਫੁਲ ਹੈ ਜੀ, ਤੇ ਅਲੱਗ-ਅਲੱਗ ਇੱਥੇ ਅਨਾਮੀ ਸ਼ੋਰੂਮ ਤੇ ਬ੍ਰਾਂਡਡ ਸ਼ੋਰੂਮ ਨੇ। ਚੱਲਦੇ ਹਾਂ। ਦੋਸਤੋ, ਆਪਾਂ ਫਿਰੋਜ਼ਪੁਰ ਤੋਂ ਆ ਗਏ ਆ ਵਾਪਸ। ਆਪਾਂ ਹੁਣ ਇਹ ਨਾ ਆ ਮੇਰੇ ਲਈ ਪਿਛਲੀ ਸਾਈਡ ਹੈਗਾ ਮੋਗਾ, ਤੇ ਆਹ ਸਾਈਡ ਜਿਹੜੀ ਹੈਗੀ ਆ ਫਿਰੋਜ਼ਪੁਰ ਸਾਈਡ। ਇਹਦੇ ਵਿਚਾਲੇ ਇਹ ਦੋ ਨਹਿਰਾਂ ਨੇ, ਦਿਖਾਉਂਦੇ ਆ ਤੁਹਾਨੂੰ। ਇਹ ਆ ਗਈਆਂ ਦੋ ਨਹਿਰਾਂ। ਦੇਖੋ ਪਾਣੀ ਲਗਭਗ ਇਹ ਕਾਫੀ ਛੱਡਿਆ ਹੋਇਆ। ਇਹ ਜਾਂਦੀਆਂ ਨੇ ਸਿੱਧੀਆਂ। ਇਹ ਉਹੀ ਆ ਜਿਹੜੀਆਂ ਨਹਿਰਾਂ ਹਰੀਕੇ ਪੱਤਣ ਤੋਂ ਆਉਂਦੀਆਂ ਨੇ ਤੇ ਰਾਜਸਥਾਨ ਹੋ ਜਾਂਦੀਆਂ ਨੇ। ਹਰੀਪੱਤਨ ਤੋਂ ਹੋ ਕੇ ਇਹ ਨਹਿਰਾਂ ਰਾਜਸਥਾਨ ਨੂੰ ਜਾਂਦੀਆਂ ਨੇ। ਉਹ ਸਾਹਮਣੇ ਦਿਖਾਲਿਆ ਹੋਇਆ ਇਹਨਾਂ ਦਾ ਉਸ ਸਿਸਟਮ ਜਿਹਾ ਪਾਣੀ ਨੂੰ ਉੱਧਰ ਇੱਧਰ ਲਿਜਾਣ ਵਾਸਤੇ। ਦਿਖਾਉਂਦੇ ਆ ਤੁਹਾਨੂੰ ਆਪਾਂ ਹੋਰ ਦੂਸਰੀ ਪਾਸੇ ਦੀ ਵੀ ਨਹਿਰ, ਤੇ ਚੱਲਦੇ ਹਾਂ ਆਪਾਂ। ਆਹ ਦੇਖ ਸਕਦੇ ਹੋ ਜੀ ਸਿਸਟਮ। ਇਹ ਵੀ ਦੇਖ ਸਕਦੇ ਹੋ ਜੀ। ਵੈਸੇ ਕਿੰਨਾ ਸੋਹਣਾ ਬਿਊਟੀ ਆ ਇੱਥੇ, ਦਿਲ ਲੱਗਦਾ ਜੀ। ਦੁਪਹਿਰ ਦਾ ਸਮਾਂ ਹੈਗਾ। ਇਧਰਲੇ ਪਾਸੇ ਆ ਖੁੱਲੀ ਨਹਿਰ ਆ ਤੇ ਦੂਜੀ ਸਾਈਡ ਤੇ ਆਹ ਵਾਲੀ ਨਹਿਰ। ਆਹ ਅੰਬਾਂ ਦੇ ਦਰਖਤ ਨੇ ਇੱਥੇ। ਇਹ ਮੋਟਰਾਂ ਲੱਗੀਆਂ ਹੋਈਆਂ ਨੇ। ਉਹ ਸਾਹਮਣੇ ਦੇਖੋ ਮੋਟਰ ਪਾਣੀ ਵਾਸਤੇ ਚੱਕਣ ਵਾਸਤੇ ਰੱਖੀ ਬਣਾਈ ਹੈ। ਦੂਰ ਤੱਕ ਦੇਖੋ ਨਹਿਰ, ਕਿੰਨਾ ਸੋਹਣਾ ਬਿਊਟੀ, ਬੜਾ ਸੋਹਣਾ ਲੱਗਦਾ ਜੀ ਇਹ ਦੇਖਣ ਨੂੰ ਵਿਊ ਜਿਹੜਾ ਹੈਗਾ। ਬਾਕੀ ਇਹ ਪੁਲ ਦੇਖ ਸਕਦੇ ਹੋ ਤੁਸੀਂ। ਸਾਰੇ ਜਹਾਂ ਸੇ ਅੱਛਾ ਹਿੰਦੁਸਤਾਨ ਹਮਾਰਾ। ਇਹ ਹੈ ਜੀ ਆਪਣਾ ਫਲੈਗ ਇੰਡੀਆ ਦਾ।
ਇਹ ਦੇਖ ਸਕਦੇ ਹੋ ਜੀ ਗੁੱਜਰਾਂ। ਹਾਂਜੀ ਦੋਸਤੋ, ਆਪਾਂ ਅੱਜ ਦੀ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ। ਵੀਡੀਓ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰ ਦਿਆ ਕਰੋ ਤਾਂ ਕਿ ਤੁਹਾਡੇ ਕੋਲ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆ ਸਕੇ। ਚੱਲਦੇ ਹਾਂ ਜੀ ਆਪਾਂ। ਸਤਿ ਸ਼੍ਰੀ ਅਕਾਲ, ਨਮਸਤੇ, ਗੁੱਡ ਬਾਏ।